ਯਾਰ ਨੇ ਹੀ ਕਰ ਦਿੱਤੀ ਯਾਰ ਮਾਰ, ਕਰਦਾ ਸੀ ਯਾਰ ਦੀ ਭੈਣ ਨਾਲ ਛੇੜਛਾੜ, ਭਰਾ ਨੇ ਦਿੱਤੀ ਦੋਸਤ ਨੂੰ ਖੌਫਨਾਕ ਮੌਤ। ਕੋਈ ਵੇਲਾ ਸੀ ਜਿਸ ਵੇਲੇ ਦੂਸਰੇ ਦੀ ਭੈਣ ਆਪਣੀ ਭੈਣ ਤੇ ਦੂਜਿਆਂ ਦੇ ਰਿਸ਼ਤੇਦਾਰ ਤੇ ਭਰਾ ਆਪਣੇ ਭੈਣ ਭਾਈ ਹੁੰਦੇ ਸੀ ਤੇ ਲੋਕ ਇਹਨਾਂ ਰਿਸ਼ਤਿਆਂ ਨੂੰ ਮੰਨਦੇ ਵੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਲਹੂ ਚਿੱਟਾ ਹੋ ਚੁੱਕਿਆ ਤੇ ਲੋਕ ਰਿਸ਼ਤੇ ਨਾਤਿਆਂ ਨੂੰ ਭੁੱਲ ਚੁੱਕੇ ਨੇ, ਜਿਸ ਦੇ ਚੱਲਦਿਆਂ ਅਕਸਰ ਹੀ ਜੁਰਮ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਸਵੀਰਾਂ ਵਿੱਚ ਹੱਥਕੜੀਆਂ ਲਗਾਏ ਹੋਏ ਇਹਨਾਂ ਨੌਜਵਾਨਾਂ ਨੂੰ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿਨ੍ਹਾਂ ਨੂੰ ਪੁਲਿਸ ਹੱਥਕੜੀਆਂ ਲਗਾ ਕੇ ਲਿਜਾ ਰਹੀ ਹੈ, ਇਹਨਾਂ ਦੇ ਵੱਲੋਂ ਇੱਕ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਕੋਈ ਸਮਾਂ ਹੁੰਦਾ ਸੀ ਜਦੋਂ ਦੋਸਤੀ ਇਹੀ ਗੂੜ੍ਹੀ ਹੁੰਦੀ ਸੀ, ਇੱਕ ਦੋਸਤ ਦੂਜੇ ਦੋਸਤ ਦੀ ਭੈਣ ਨੂੰ ਭੈਣ, ਭਾਈ ਨੂੰ ਭਾਈ ਤੇ ਭਰਾ ਨੂੰ ਆਪਣਾ ਪਰਿਵਾਰ ਸਮਝਦਾ ਸੀ, ਜਿਹਦੀ ਜਾਨ ਵੀ ਦੇ ਦਿੰਦਾ ਸੀ। ਪਰ ਅੱਜ ਕੱਲ੍ਹ ਕੋਈ ਇਹੋ ਜਿਹੀਆਂ ਦੋਸਤੀਆਂ ਹੋ ਗਈਆਂ ਹਨ, ਦੋਸਤ ਬਣ ਕੇ ਘਰ ਵਿੱਚ ਵੜ ਜਾਂਦੇ ਨੇ ਤੇ ਗਲਤ ਹਰਕਤਾਂ ਕਰਦੇ ਨੇ। ਇੱਕ ਮਾਮਲਾ ਆਇਆ ludhiana ਤੋਂ, ਇੱਕ ਦੋਸਤ ਵੱਲੋਂ ਆਪਣੀ ਦੋਸਤ ਦੀ ਭੈਣ ਨਾਲ ਛੇੜਖਾਨੀ ਕੀਤੀ ਗਈ ਹੈ, ਜਿਸ ਦਾ ਬਦਲਾ ਲੈਣ ਲਈ, ਆਪਣੀ ਭੈਣ ਦਾ ਬਦਲਾ ਲੈਣ ਲਈ ਇੱਕ ਦੋਸਤ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਛੇੜਖਾਨੀ ਕਰਨ ਵਾਲੇ ਦੋਸਤ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਬ- ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ। ਕੀ ਇਹ ਸਾਰਾ ਮਾਮਲਾ, ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ, ਕੀ ਕਹਿੰਦੇ ਪੁਲਿਸ ਅਧਿਕਾਰੀ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦਰਅਸਲ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਸ ਦੀ ਕੀ ਭੈਣ ਦੇ ਨਾਲ ਉਸਦੇ ਦੋਸਤ ਨੇ ਹੀ ਛੇੜਛਾੜ ਕੀਤੀ ਸੀ, ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਬਾਕੀ ਦੇ ਜੋ ਇਸ ਦੇ ਸਾਥੀ ਨੇ ਉਹ ਵੀ ਇਸ ਦੇ ਨਾਲ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਫਿਲਹਾਲ ਪੁਲਿਸ ਨੇ ਇਹਨਾਂ ਨੂੰ ਧਰ ਦਬੋਚਿਆ ਤੇ ਇਹਨਾਂ ਦੇ ਕੋਲੋਂ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਵੀ ਬਰਾਮਦ ਕਰ ਲਏ ਨੇ। ਦਰਅਸਲ ਸਤਾਈ ਦਸੰਬਰ ਨੂੰ ਇੱਕ ਦੋਸਤ ਸਚਿਨ ਤਿਵਾਰੀ ਨੂੰ ਉਸਦੇ ਹੀ ਦੋਸਤ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਗਈ ਸੀ, ਕਿਉਂਕਿ ਉਸਦੇ ਵੱਲੋਂ ਆਪਣੇ ਹੀ ਦੋਸਤ ਦੀ ਭੈਣ ਦੇ ਨਾਲ ਛੇੜਛਾੜ ਕੀਤੀ ਗਈ ਤੇ ਜਿਸ ਦੇ ਚੱਲਦਿਆਂ ਉਸਦੇ ਭਰਾ ਨੇ ਆਪਣੇ ਹੀ ਯਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਹ ਵੀ ਆਪਣੇ ਸਾਥੀਆਂ ਦੇ ਨਾਲ ਰਲ ਕੇ। ਫੜੇ ਗਏ ਇਹਨਾਂ ਮੁਲਜ਼ਮਾਂ ਨੇ ਬੁਰੇ ਤਰੀਕੇ ਦੇ ਨਾਲ ਆਪਣੇ ਹੀ ਦੋਸਤ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਸੀ। ਜਾਂਚ ਪੜਤਾਲ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਕਿ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ।
ਨੰਬਰ ਦੋ ਸੌ ਚਾਰ ਜਿਹੜਾ ਹੈਗਾ ਅਠਾਈ ਤਰੀਕ ਨੂੰ ਅਸੀਂ ਦਰਜ ਕੀਤਾ ਸੀ, ਇੱਕ ਸੌ ਤਿੰਨ, ਤਿੰਨ ਸੌ ਚਾਰ ਬੀ ਐਨ ਐਸ ਦੇ ਵਿੱਚ ਥਾਣਾ ਟਿੱਬੇ ਦੇ ਵਿੱਚ। ਇਹਦੇ ਵਿੱਚ ਹੋਇਆ ਕੀ ਸੀਗਾ ਕਿ ਸਚਿਨ ਤਿਵਾੜੀ ਨਾਮ ਦਾ ਪੱਚੀ ਸਾਲ ਦਾ ਵਿਅਕਤੀ ਹੈਗਾ, ਇਹਦੀ ਜਿਹੜੀ ਸੀਗਾ ਮਰਡਰ ਹੋ ਗਿਆ ਸੀਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਜਿਹੜੇ ਹੈਗੇ ਨੇ, ਅਹ ਜਿਹੜੇ ਹੈਗੇ ਦੋਸ਼ੀ ਅਨੁਜ ਕੁਮਾਰ, ਬਲਜੀਤ ਸਿੰਘ, ਰਾਜਾ ਭਾਰਤੀ ਤੇ ਨਿਖਲ, ਜਿਹੜੇ ਹੈਗੇ ਚਾਰੇ ਦੋਸ਼ੀਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਕੋਲ ਜਿਹੜਾ ਵਾ- ਵੈਪਨ ਵੀ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਤੇ ਨਾਲ ਉਹਨਾਂ ਕੋਲ ਜਿਹੜਾ ਵਾ- ਹੈਗਾ ਮੋਟਰਸਾਈਕਲ ਉਹ ਵੀ ਜਿਹੜਾ ਹੈਗਾ ਅ, ਬਰਾਮਦ ਕਰ ਲਿਆ। ਇਹ ਇਸ ਦੀ ਥੋੜ੍ਹੀ ਕੇਸ ਦੀ ਕਹਾਣੀ ਇਹ ਕੀ ਹੈਗੀ ਹੈ ਕਿ ਸਚਿਨ ਤਿਵਾੜੀ ਜਿਹੜਾ ਸੀਗਾ, ਇਹ ਤੇ ਇਹ ਇਹਦੀ ਇੱਕ ਲੜਕੀ ਨਾਲ ਗੱਲ ਸੀਗੀ, ਥੋੜ੍ਹੀ ਸੀਗੀ ਆਪਣੇ ਫਰੈਂਡਸ਼ਿਪ ਸੀਗੀ। ਉਹਨੂੰ ਥੋੜ੍ਹੇ ਦੇਰ ਬਾਅਦ ਜਿਹੜਾ ਹੈਗਾ ਇਹਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਔਰ ਜਿਹਦੇ ਵਿੱਚ ਉਹ ਲੜਕੀ ਨੇ ਜਾ ਕੇ ਆਪਣੇ ਬ੍ਰਦਰਸ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਮੈਨੂੰ ਇਹ ਤੰਗ ਪਰੇਸ਼ਾਨ ਕਰਦਾ, ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਸੀਗਾ ਇਹ ਕਦਮ ਚੁੱਕਿਆ, ਇਹਨਾਂ ਨੂੰ ਮਤਲਬ ਕਿ ਕੁੱਟਮਾਰ ਕੀਤੀ ਔਰ ਜਿਹੜੀ ਸੱਟ ਇਹਦੇ ਜ਼ਿਆਦਾ ਲੱਗ ਗਈ, ਜਿਹੜਾ ਫਿਰ ਇਸ ਨੂੰ ਜਿਹੜਾ ਹੈਗਾ ਇਹ ਪੀਜੀਆਈ ਜਿਹੜਾ ਸੀਗਾ ਚੰਡੀਗੜ੍ਹ ਜਿਹੜਾ ਰੈਫਰ ਕੀਤਾ ਗਿਆ, ਜਿੱਥੇ ਉਹਦੀ ਇਹਦੀ ਡੈਥ ਹੋ ਗਈ ਸੀ। ਔਰ ਇਸ ਮੁਕੱਦਮੇ ਦੇ ਵਿੱਚ ਸਰ ਤਫਤੀਸ਼ ਜਿਹੜੀ ਸੀਗੀ ਕਰਕੇ ਚਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਜੀ।
ਸਰ, ਇਹ ਜਿਹੜੇ ਚਦਾਰ ਨੇ ਚਾਰੇ?
ਨਹੀਂ, ਯਾਰ ਦੋਸਤ ਨੇ ਜੀ ਇਹ, ਯਾਰ ਦੋਸਤ,
ਯਾਰ ਦੋਸਤ ਨੇ।
ਕੁੜੀ ਦਾ ਬ੍ਰਦਰ ਹੈ ਸਰ ਨਾਲ?
ਇੱਕ ਬ੍ਰਦਰ ਹੈਗਾ ਜੀ।
ਇੱਕ ਬ੍ਰਦਰ, ਬਾਕੀ ਦਾ
ਜੀ, ਯਾਰ ਤੋਂ ਇੱਕੀ ਸਾਲ ਦੇ ਵਿੱਚ ਵਿੱਚ ਹੈਗੀ ਹੈ।
ਤੇ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਨਹੀਂ, ਪਹਿਲਾ ਮੁਕੱਦਮਾ ਇਹਨਾਂ ਤੇ ਕੋਈ ਨਹੀਂ ਦਰਜ ਹੈ।
ਤੇ ਇਹ ਕਿਹੜੀ ਜਗ੍ਹਾ ਤੋਂ ਅਰੈਸਟ ਕੀਤੇ ਇਹ ਬੰਦੇ?
ਇਹ ਵੱਖ-ਵੱਖ ਥਾਵਾਂ ਤੋਂ ਜਿਹੜੇ ਹੈਗੇ ਆ ਲੁਧਿਆਣੇ ਦੇ ਵਿੱਚੋਂ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਹੈਗੇ ਨੇ ਜੀ। ਐਗਜ਼ੈਕਟਲੀ ਜਿਹੜੀ ਹੈ ਗੱਲ ਉਹ ਮੈਂ ਕਿੱਥੋਂ ਕਿੱਥੋਂ ਹੋਇਆ ਉਹ ਨਹੀਂ ਦੱਸ ਸਕਦਾ ਕਿਉਂਕਿ ਸਾਡੇ।
ਦੱਸ ਦਈਏ ਕਿ ਦੋਸਤ ਨੂੰ ਹੀ ਮੌਤ ਦੇ ਘਾਟ ਉਤਾਰਨ ਵਾਲੇ ਇਸ ਦੋਸਤ ਅਤੇ ਉਸਦੇ ਬਾਕੀ ਦੇ ਸਾਥੀਆਂ ਨੂੰ ਅਲੱਗ-ਅਲੱਗ ਥਾਵਾਂ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਇਸ ਹੱਤਿਆਕਾਂਡ ਦਾ ਪੁਲਿਸ ਦੇ ਵੱਲੋਂ ਖੁਲਾਸਾ ਕੀਤਾ ਗਿਆ। ਦੱਸ ਦਈਏ ਕਿ ਇਹ ਖੌਫਨਾਕ ਵਾਰਦਾਤ ਪੰਜਾਬ ਦੇ ludhiana ਜ਼ਿਲ੍ਹੇ ਤੋਂ ਸਾਹਮਣੇ ਆਈ ਹੈ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ludhiana, punjab.